ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ AbuZaid ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਾਣਾ, ਜੋ ਪੰਜਾਬ ਦਾ ਇਤਿਹਾਸਕ ਸ਼ਹਿਰ ਹੈ ਸਮਾਣਾ। ਪਰ ਅਸੀਂ ਇੱਥੇ ਇੱਕ ਖਾਸ ਮਕਸਦ ਨੂੰ ਆਏ ਹਾਂ। ਇੱਥੇ ਇੱਕ ਭਾਈ ਗੁਰਜੀਤ ਸਿੰਘ ਫੌਜੀ ਪਿਛਲੇ 278 ਦਿਨਾਂ ਤੋਂ ਟਾਵਰ ਦੇ ਉੱਪਰ ਬੈਠੇ ਨੇ। ਤਾਂ ਅਸੀਂ ਇਹਨਾਂ ਨੂੰ ਜਾਣਨ ਆਏ ਹਾਂ, ਜੋ ਪ੍ਰਬੰਧਕ ਨੇ ਇੱਥੇ, ਜੋ ਸੰਭਾਲ ਰਹੇ ਨੇ, ਮੋਰਚੇ ਦੀ ਬਾਗਡੋਰ ਸੰਭਾਲੀ ਹੋਈ ਹੈ, ਕਿ ਇਹਨਾਂ ਦਾ ਮਕਸਦ ਕੀ ਹੈ, ਕਿਉਂ ਬੈਠੇ ਨੇ ਭਾਈ ਸਾਹਿਬ, ਕਿਉਂ ਚੜ੍ਹੇ ਨੇ ਟਾਵਰ ਤੇ। ਔਰ ਸਾਰੇ ਸਰਕਾਰ ਨੇ, ਮੰਤਰੀ, MLA, ਵਿਧਾਇਕ, MP ਆਉਂਦੇ ਰਹੇ ਨੇ, ਤਾਂ ਗੱਲਬਾਤ ਹੁੰਦੀ ਰਹੀ ਹੈ ਉਹਨਾਂ ਦੀ, ਤੇ ਵੀ ਕਿਉਂ ਨਹੀਂ ਉਤਰੇ ਉਹ, ਉਹਨਾਂ ਦਾ ਮਸਲਾ ਕੀ ਹੈ, ਕੀ ਮਕਸਦ ਹੈ। ਤੇ ਹੁਣ ਜੋ ਵਿਧਾਨ ਸਭਾ ਦੇ ਵਿੱਚ ਇੱਕ ਉਹਨਾਂ ਨੇ ਲੈ ਕੇ ਆਂਦਾ, ਬਿੱਲ ਲੈ ਕੇ ਆਂਦਾ ਬੇਅਦਬੀਆਂ ਦੇ ਖਿਲਾਫ ਕਿ ਸਖਤ ਸਜ਼ਾਵਾਂ ਦਿੱਤੀਆਂ ਜਾਣ, ਹਜੇ ਫੇਰ ਉਹਨੂੰ ਠੰਡੇ ਬਸਤੇ ਪਾ ਦਿੱਤਾ ਹੈ। ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਕਿ ਮੋਰਚੇ ਦੀ ਮਤਲਬ ਕੀ ਪ੍ਰਤੀਕਿਰਿਆ ਉਹਦੇ ਤੇ। ਤਾਂ ਹੁਣ ਮੋਰਚੇ ਦੇ ਪ੍ਰਬੰਧਕਾਂ ਨਾਲ ਗੱਲ ਕਰਦੇ ਹਾਂ, ਤੁਹਾਡੀ ਲਾਈਵ ਤਸਵੀਰਾਂ ਵੀ ਦਿਖਾਉਣੇ ਆ ਤੁਹਾਨੂੰ, ਇੱਥੇ ਦੇ ਹਾਲਾਤ ਵੀ ਦਿਖਾਉਣੇ ਆ ਕਿਸ ਤਰ੍ਹਾਂ ਦੇ ਨੇ, ਔਰ ਕਿੰਨੇ ਮਸਲੇ ਨੇ, ਕਿਹੋ ਜਿਹੇ ਹਾਲਾਤਾਂ ਦੇ ਵਿੱਚ 278 ਦਿਨ, ਯਾਨੀ ਲਗਭਗ 9-10 ਮਹੀਨੇ ਹੋ ਗਏ। ਗਰਮੀਆਂ 50 ਡਿਗਰੀ ਟੈਂਪਰੇਚਰ ਵੀ ਦੇਖ ਲਿਆ ਉਹਨਾਂ ਨੇ ਤੇ -10 ਡਿਗਰੀ ਟੈਂਪਰੇਚਰ ਵੀ ਦੇਖ ਲਿਆ। 400 ਫੁੱਟ ਉੱਚਾ ਟਾਵਰ ਹੈ, ਸਭ ਤੋਂ ਉੱਚਾ ਪੰਜਾਬ ਦਾ BSNL ਦਾ, ਉਹਦੇ ਉੱਪਰ ਬੈਠੇ ਨੇ ਭਾਈ ਸਾਹਿਬ, ਉਹਨਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ। ਤੇ ਹੁਣ ਮੈਂ ਬਾਬਾ ਜੀ ਨਾਲ ਗੱਲ ਕਰਾਉਣਾ ਤੁਹਾਡੀ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਦੀਪ ਸਿੰਘ ਜੀ ਭੁੱਲਰ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਛੋਟੇ ਘੁੰਮਣ, ਸੰਤ ਬਾਬਾ ਹਜ਼ਾਰਾ ਸਿੰਘ ਮਹਾਂਪੁਰਸ਼ਾਂ ਦੇ ਉੱਥੋਂ। ਜਦੋਂ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ 400 ਫੁੱਟ ਉੱਪਰ ਟਾਵਰ ਤੇ ਬੈਠੇ ਤੇ ਇੱਥੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਜੋ ਹੁਣ ਇਸ ਮੌਕੇ ਇਹ ਟਾਵਰ ਦੇ ਜਿਹੜਾ ਪ੍ਰਬੰਧ ਚੱਲ ਰਿਹਾ ਉਹਦੇ ਹੈਗੇ ਨੇ ਕੋਆਰਡੀਨੇਟਰ, ਉਹ ਕਿਤੇ ਗਏ ਨੇ ਕਿਸੇ ਨੂੰ ਕਹਿਣ ਵਾਸਤੇ, ਮਿਲਣ ਵਾਸਤੇ। ਸੋ ਦਾਸ ਦੀ ਇੱਥੇ ਸੇਵਾ ਵਾ। ਸੋ ਭਾਈ ਸਾਹਿਬ ਜੀ ਬੈਠੇ ਨੇ ਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ, ਸਖਤ ਕਾਨੂੰਨ ਬਣ ਜਾਵੇ। ਸੋ ਕਾਨੂੰਨ ਬਣਨ ਜਾ ਰਿਹਾ ਸੀ, ਭਗਵੰਤ ਮਾਨ ਨੇ ਬਿਲਕੁਲ ਪਹਿਲੋਂ 10, 11 ਦਾ ਰੱਖਿਆ ਸੀ, 10 ਨੂੰ ਉਹਨਾਂ ਨੇ ਪੂਰੀਆਂ ਖਬਰਾਂ ਦੇ ਦਿੱਤੀਆਂ ਕਿ ਕਾਨੂੰਨ ਤੇ 11 ਤਰੀਕ ਨੂੰ ਮੋਹਰ ਲੱਗ ਜਾਵੇਗੀ। ਸੈਸ਼ਨ ਬੁਲਾਇਆ ਸਪੈਸ਼ਲ ਬੇਅਦਬੀਆਂ ਵਾਸਤੇ, ਫਿਰ ਉਹ ਕਰਕੇ 13 ਤੋਂ 14 ਕਰਤਾ, 14 ਤੋਂ 15 ਕਰਤਾ। 14 ਤਰੀਕ ਨੂੰ ਫਿਰ ਉਹ ਬੋਲੇ ਆਪ, ਸਾਰੇ ਉਹਨਾਂ ਦੇ ਅਖਬਾਰਾਂ 'ਚ ਆਇਆ ਕਿ ਹੁਣ 15 ਤਰੀਕ ਨੂੰ ਸੈਸ਼ਨ ਤੇ ਮੋਹਰ ਲੱਗ ਜਾਵੇਗੀ। 15 ਤਰੀਕ ਨੂੰ ਕਰਦਿਆਂ ਕਰਦਿਆਂ ਇਹਨਾਂ ਨੇ ਫਿਰ 6 ਮਹੀਨੇ ਦਾ ਅਗਾੜੀ ਪਾਤਾ, ਪਤਾ ਨਹੀਂ ਕੀ ਗੱਲ ਕਾਰਨ ਕਰ ਪਾਤਾ। ਸੋ ਇਹ ਜਿਹੜਾ ਮੋਰਚਾ ਵਾ ਛੇਤੀ ਸਫਲ ਹੋਣਾ ਚਾਹੀਦਾ ਵਾ। ਅਸੀਂ ਭਗਵੰਤ ਮਾਨ ਨੂੰ ਵੀ ਕਰਦੇ ਹਾਂ ਬੇਨਤੀ, ਇੱਥੋਂ ਲਿਖ ਕੇ ਦਿੱਤਾ ਗਿਆ ਕਿ ਕਮ ਸੇ ਕਮ 15 ਦਿਨਾਂ ਵਿੱਚ ਇਹ ਜਿਹੜਾ ਮੋਰਚਾ ਵਾ ਫਤਿਹ ਹੋਣਾ ਚਾਹੀਦਾ ਤੇ ਮੋਹਰ ਲੱਗਣੀ ਚਾਹੀਦੀ ਆ। ਹੁਣ ਵੇਖੋ, ਲਿਖ ਕੇ ਭੇਜਿਆ ਇੱਥੋਂ ਦੇ ਸਾਰਿਆਂ ਨੇ, ਪ੍ਰਬੰਧਕਾਂ ਨੇ ਉੱਥੇ।
ਅੱਛਾ ਬਾਬਾ ਜੀ, ਦੱਸੋ, ਤੁਹਾਨੂੰ ਸਰਕਾਰ ਦੇ ਕੋਈ ਮੰਤਰੀ, ਕੋਈ ਮੁੱਖ ਮੰਤਰੀ ਨਾਲ ਮੀਟਿੰਗ ਦਾ ਵੀ ਇੱਕ ਸੱਦਾ ਆਇਆ ਸੀ, ਹੋਈ ਹੈ ਮੀਟਿੰਗ ਕੋਈ?
ਉਹ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਤੇ ਹੋਰ ਉਹਨਾਂ ਨਾਲ ਤਿੰਨ ਸਿੰਘ ਗਏ ਸੀ, ਚਾਰ ਸਿੰਘ, ਤੇ ਸਾਰੇ ਧਰਮਾਂ ਦੇ ਵੀ ਫਿਰ ਬਾਅਦ ਚ ਉਹਨਾਂ ਨੇ ਦੱਸਿਆ ਵੀ ਸਾਰੇ ਧਰਮਾਂ ਦੇ ਨਾਲ ਹੋਏਗੀ ਗੱਲਬਾਤ। ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਤੇ ਸਾਰੇ ਧਰਮਾਂ ਦੇ ਲੈ ਕੇ ਉਹਨਾਂ ਨਾਲ ਵੀ, ਉਹ ਜੋ ਉਹਨਾਂ ਦਾ ਕੋਆਰਡੀਨੇਟਰ ਬਣਾਇਆ ਸੀ, ਉਹ ਨਾਲ ਲੈ ਕੇ ਉਹਨਾਂ ਨਾਲ ਗਏ, ਉਹਨਾਂ ਨਾਲ ਵੀ ਸਾਰੀ ਗੱਲ ਹੋਈ। ਪਰ ਫਿਰ ਵੀ ਇਹਨਾਂ ਨੇ, ਸਰਕਾਰਾਂ ਨੇ ਸਾਰਾ ਕਰਦਿਆਂ ਕਰਦਿਆਂ ਅੱਗੇ ਪਾ ਦਿੱਤਾ।
ਅੱਛਾ ਬਾਬਾ ਜੀ, ਸੋ ਇੱਕ ਸਿੱਖ ਸੰਗਤ ਬਹੁਤ ਘੱਟ ਜੁੜਦੀ ਹੈ, ਕਿੱਥੇ ਕਮੀ ਰਹੀ ਹੈ ਇਹਦੇ 'ਚ?
ਕਮੀ ਤੇ ਸੰਗਤ ਹੁਣ ਵੈਸੇ ਜਿਉਂ ਜਿਉਂ ਪਤਾ ਲੱਗਿਆ, ਸਾਰੇ ਹੁਣ ਜੁੜਨੇ ਸ਼ੁਰੂ ਹੋ ਗਏ ਨੇ, ਘੱਟ ਨਹੀਂ ਜੁੜਦੀ, ਹੁਣ ਬਥੇਰੀ ਜੁੜੇਗੀ। ਹੁਣ ਮੈਨੂੰ ਇੱਥੇ ਕਾਲਾਂ ਆਉਂਦੀਆਂ ਨੇ, ਕੀ ਪ੍ਰੋਗਰਾਮ ਰੱਖਿਆ, ਕੀ ਪ੍ਰੋਗਰਾਮ ਰੱਖਿਆ, ਸਾਨੂੰ ਦੱਸੋ। ਕੋਈ ਹੁਣ ਭਾਈ ਸਾਹਿਬ ਦਾ ਉੱਪਰੋਂ ਇਹ ਬਿਆਨ ਆ ਕਿ ਕੋਈ ਅਸੀਂ 8-10 ਦਿਨਾਂ ਤੋਂ ਬਾਅਦ ਕੋਈ ਨਹੀਂ ਇਹ ਸਰਕਾਰ ਚੰਗਾ ਕਰਦੀ ਕਾਨੂੰਨ ਪਾਸ ਤੇ ਕੋਈ ਠੋਸ ਕਦਮ ਚੁੱਕਿਆ ਜਾਵੇਗਾ।
ਅੱਛਾ, ਅੱਜ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਦੇ ਲੋਕ ਲੰਗਰ ਲੈ ਕੇ ਆਏ ਨੇ ਇੱਥੇ, ਮਿੱਠੇ ਚੌਲਾਂ ਦਾ ਲੰਗਰ ਲਾਇਆ ਹੋਇਆ ਹੈ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ?
ਉਹਨਾਂ ਦਾ ਅਸੀਂ ਭਾਈ ਸਾਹਿਬ ਮੁਹੰਮਦ ਜਮੀਲ ਜੋ ਪੱਤਰਕਾਰ ਵੀ ਨੇ, ਉਹ ਤੇ ਉਹਨਾਂ ਦੇ ਨਾਲ ਸਾਥੀ ਇਸ ਹਾਅ ਦਾ ਨਾਅਰਾ ਮਾਰਨ ਵਾਸਤੇ ਪਹੁੰਚੇ, ਨਾਲ ਚੌਲਾਂ ਦਾ ਲੰਗਰ ਲੈ ਕੇ ਆਏ ਨੇ, ਸਾਰੀ ਸੰਗਤਾਂ ਨੇ ਛਕਿਆ ਵਾ ਤੇ ਇਹ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਨਾਲੇ ਉਹਨਾਂ ਨੇ ਇਕੱਠ ਦਾ ਦਿੱਤਾ ਵਾ ਸਾਨੂੰ ਸਬੰਧ ਕਿ ਅਸੀਂ ਵੀ ਸਾਰੇ ਨਾਲ ਆ, ਇਹ ਕਾਨੂੰਨ ਬਣਨਾ ਚਾਹੀਦਾ ਵਾ।
ਅੱਛਾ, ਸਿੱਖ ਕੌਮ ਨੂੰ ਤੁਸੀਂ ਕੀ ਸੰਦੇਸ਼ ਦਿੰਦੇ ਹੋ ਵੀ ਜਦ ਦੂਸਰੇ ਧਰਮਾਂ ਦੇ ਲੋਕ ਆ ਰਹੇ ਨੇ, ਮੁਸਲਿਮ ਵੀ ਆ ਰਹੇ ਨੇ, ਹਿੰਦੂ ਵੀ ਆ ਰਹੇ ਨੇ, ਸਾਰੇ ਧਰਮਾਂ ਦੇ, ਤਾਂ ਸਿੱਖ ਕੌਮ ਕਿਉਂ, ਸੰਗਤ ਕਿਉਂ ਨਹੀਂ ਜੁੜ ਰਹੀ?
ਸਿੱਖ ਕੌਮ ਨੂੰ ਤੇ ਅਸੀਂ ਇਹੋ ਜੋ ਬੇਨਤੀ ਕਰਦੇ ਹਾਂ, ਸਾਰੇ ਜੁੜ ਵੀ ਰਹੇ ਨੇ, ਇਹ ਨਹੀਂ ਵੀ ਨਹੀਂ ਜੁੜਨਗੇ, ਹੁਣ ਸਾਰੇ ਜੁੜਨਗੇ, ਇਕੱਠੇ ਹੋਣਾ ਪੈਣਾ ਸਾਰਿਆਂ ਨੂੰ, ਇੱਕ ਮੁੱਠਾ ਹੋਏਗਾ ਤੇ ਫੇਰ ਹੀ ਇਹ ਕਾਨੂੰਨ ਪਾਸ ਹੋਣੇ ਨੇ।
ਅੱਛਾ ਬਾਬਾ ਜੀ, ਸਰਕਾਰ ਨੂੰ ਹੁਣ ਤੁਹਾਡੀ ਕੀ ਮਤਲਬ ਉਹ ਹੈ, ਦੇਖੋ ਅਪੀਲਾਂ ਤਾਂ ਤੁਸੀਂ ਬਹੁਤ ਕਰ ਲਈਆਂ, ਹੁਣ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਕਿ ਦੇਖੋ ਜੇ ਹੁਣ ਇੰਨਾ ਲੰਬਾ ਸਮਾਂ ਹੋ ਗਿਆ?
ਚੇਤਾਵਨੀ ਤਾਂ ਇਹੋ ਹੀ, ਸਾਰਿਆਂ ਸੰਗਤਾਂ ਦਾ ਅਸੀਂ ਸਹਿਯੋਗ ਕਰ ਰਹੇ ਹਾਂ, ਸਾਰੇ ਸੰਗਤਾਂ ਸਾਨੂੰ ਸਹਿਯੋਗ ਦੇ ਰਹੀਆਂ, ਚਾਰੇ ਧਰਮ ਸਾਨੂੰ ਸਾਰੇ ਸਹਿਯੋਗ ਦੇ ਰਹੇ ਨੇ। ਤੇ ਇਹ ਹੁਣ ਭਾਈ ਗੁਰਜੀਤ ਸਿੰਘ ਦਾ ਵੀ ਉੱਤੋਂ ਐਲਾਨ ਹੈ, ਉਹ ਕਹਿੰਦੇ ਭੁੱਖ ਹੜਤਾਲ ਵੀ ਚੱਲੀ, ਤਕਰੀਬਨ 2 ਦਿਨ ਚੱਲੀ। ਉਹਨਾਂ ਨੇ ਫਿਰ ਇਹ ਉਠਾਤੀ ਜਦੋਂ ਇਹ ਲੰਮਾ ਸਮਾਂ ਪਾਤਾ, ਤੇ ਉਹਨਾਂ ਨੇ ਆਖਿਆ ਵੀ ਹੁਣ ਇਹ ਭੁੱਖ ਹੜਤਾਲ ਨਾਲ ਸਰਨਾ ਨਹੀਂ ਆ, ਕੋਈ ਚੰਗਾ ਕਦਮ ਚੁੱਕਿਆ ਜਾਏਗਾ, ਸਾਰੀ ਸੰਗਤ ਇਕੱਠੀ ਹੋ ਕੇ ਕੋਈ ਵੱਡਾ ਉਪਰਾਲਾ ਕੀਤਾ ਜਾਵੇਗਾ। ਜੇ ਤੇ ਇਹਨਾਂ ਨੂੰ ਮੰਗ ਪੱਤਰ ਭੇਜਿਆ ਵਾ, ਮੰਗੀ ਆ 15 ਦਿਨਾਂ ਦੇ ਵਿੱਚ ਵਿੱਚ ਕਰ ਦਿਓ। ਜੀ। ਉਸੇ ਪ੍ਰਸ਼ਾਸਨ ਸਾਰਾ ਆਇਆ ਸੀਗਾ, ਸਾਰੇ ਪ੍ਰਸ਼ਾਸਨ ਨੇ ਸਾਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਤੁਹਾਡੀ ਜਿਹੜੀ ਮੰਗ ਰੱਖਦੇ ਆ ਉੱਪਰ ਪਹੁੰਚਾਵਾਂਗੇ।
ਅੱਛਾ, ਪਿਛਲੇ ਦਿਨੀਂ ਅਕਾਲ ਤਖਤ ਦੇ ਜਥੇਦਾਰ ਸਾਡੇ ਸਿੰਘ ਸਾਹਿਬ ਵੀ ਆ ਕੇ ਗਏ ਨੇ ਤੇ ਉਹ ਵੀ ਉਪਰਾਲੇ ਕਰ ਰਹੇ ਨੇ ਆਪਣੇ ਤੌਰ ਤੇ।
ਉਹ ਸਾਰੇ ਹੁਣ ਸਾਰੇ ਉਪਰਾਲੇ ਕਰਨਗੇ, ਸਾਰੇ, ਜਿੱਥੇ ਜਿੱਥੇ ਵੀ ਬੈਠਾ ਕੋਈ ਸਾਰੇ ਉਪਰਾਲੇ ਕਰਨਗੇ, ਕਿਉਂਕਿ
ਸ਼ਾਹੀ ਇਮਾਮ ਜਿਹੜੇ ਆਪਣੇ ਪੰਜਾਬ ਦੇ ਸ਼ਾਹੀ ਇਮਾਮ ਨੇ, ਉਸਮਾਨ ਲੁਧਿਆਣਵੀ ਜੀ, ਉਹ ਵੀ ਆ ਕੇ ਹਾਜ਼ਰੀ ਲਵਾ ਕੇ ਗਏ ਨੇ ਇੱਥੇ।
ਉਹ ਵੀ ਹਾਜ਼ਰੀ ਲਵਾ ਕੇ, ਉਹਨਾਂ ਨੇ ਤੇ ਆਖਿਆ ਕਾਨੂੰਨ ਇਹ ਬਣਨਾ ਚਾਹੀਦਾ ਵੀ ਰਾਹ 'ਚ ਖਲ੍ਹਾ ਕੇ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਇਹ ਕਾਨੂੰਨ ਬਣਨਾ ਚਾਹੀਦਾ, ਉਹਨਾਂ ਨੇ ਐਲਾਨ ਕੀਤਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਬਾਬਾ ਜੀ ਨੇ ਬਹੁਤ ਸੰਖੇਪ ਦੇ ਵਿੱਚ ਮਤਲਬ ਜਾਣਕਾਰੀ ਦਿੱਤੀ ਹੈ ਇਹਨਾਂ ਨੇ, ਤੇ ਜੋ ਮੇਨ ਪ੍ਰਬੰਧਕ ਨੇ ਉਹ ਕਹਿੰਦੇ ਅੱਜ ਕਿਤੇ ਗਏ ਹੋਏ ਨੇ, ਤੇ ਇਹ ਵੀ ਬਾਬਾ ਜੀ ਵੀ ਇੱਥੇ ਹੀ ਉਹ ਕਰਦੇ ਨੇ, ਪ੍ਰਬੰਧ ਸੰਭਾਲਦੇ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਜੇ ਭਾਈ ਸਾਹਿਬ ਨਾਲ ਗੱਲ ਹੋ ਜਾਵੇ, ਭਾਈ ਜੋ ਆਪਣੇ ਟਾਵਰ ਤੇ ਮੋਰਚਾ ਲਾ ਕੇ ਬੈਠੇ ਨੇ, ਤਾਂ ਅਸੀਂ ਉਹ ਤੁਹਾਨੂੰ ਗੱਲਬਾਤ ਵੀ ਸੁਣਾਵਾਂਗੇ ਉਹਨਾਂ ਦੀ, ਉਹਨਾਂ ਦੇ ਵਿਚਾਰ ਕੀ ਨੇ। ਧੰਨਵਾਦ ਜੀ। ਹਾਂਜੀ ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹੈ ਮਲਕੀਤ ਸਿੰਘ ਧਰਮੀ ਫੌਜੀ। ਔਰ ਦਾਸ ਦੀ ਸੇਵਾ ਜਿਸ ਦਿਨ ਤੋਂ ਭਾਈ ਗੁਰਜੀਤ ਸਿੰਘ ਇਸ ਟਾਵਰ ਤੇ ਚੜ੍ਹੇ ਹਨ, ਉਸ ਦਿਨ ਤੋਂ ਭਾਈ ਗੁਰਜੀਤ ਸਿੰਘ ਦੇ ਨਾਲ ਮੈਂ ਹੇਠਾਂ, ਉਹ 12 ਤਰੀਕ ਨੂੰ ਚੜ੍ਹੇ ਨੇ ਤੇ ਮੈਂ 13 ਤਰੀਕ ਤੋਂ ਇੱਕ ਦਿਨ ਵੀ ਕਦੇ ਮਿਸ ਨਹੀਂ ਕੀਤਾ। 13 ਤਰੀਕ ਤੋਂ ਮੈਂ ਇੱਥੇ ਥੱਲੇ ਟਾਵਰ ਦੀ ਸੇਵਾ ਜਿਹੜੀ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਔਰ ਮੈਂ ਸਾਰੀਆਂ ਸਿੱਖ ਸੰਗਤਾਂ ਨੇ ਜਿਨ੍ਹਾਂ ਨੇ ਬਹੁਤ ਇੱਥੇ ਸਹਿਯੋਗ ਦਿੱਤਾ ਵੀ ਹੈ, ਤੇ ਮੈਂ ਅਪੀਲ ਵੀ ਕਰਦਾ ਕਿ ਹੁਣ ਸਮਝੋ ਕਿ ਜਿੱਤ ਦਾ ਸਮਾਂ, ਭਾਵੇਂ 6 ਮਹੀਨੇ ਦਾ ਸਮਾਂ ਦਿੱਤਾ ਹੈ ਉਹਨਾਂ ਨੇ, ਪਰ ਹੁਣ ਜਿੱਤ ਦਾ ਸਮਾਂ ਹੈ। ਜਿੱਥੇ ਆਪਾਂ 9 ਮਹੀਨੇ ਕੱਢ ਦਿੱਤੇ ਨੇ, ਉੱਥੇ ਆਪਾਂ 6 ਮਹੀਨੇ ਵੀ ਸਿਦਕ ਹੈ ਜਿਹੜਾ ਉਹ ਆਪਣਾ ਵਿਖਾਵਾਂਗੇ ਤੇ ਇਹ ਮੋਰਚਾ ਜਿਹੜਾ ਉਹ ਸਿਰੇ ਲਾਵਾਂਗੇ ਅਤੇ ਸਰਬ ਧਰਮ ਕਾਨੂੰਨ ਗ੍ਰੰਥਾਂ ਲਈ ਅਸੀਂ ਬਣਾਵਾਂਗੇ ਹੀ ਬਣਾਵਾਂਗੇ। ਭਾਵੇਂ ਇਹ ਸਰਕਾਰ ਆਵੇ, ਭਾਵੇਂ ਹੋਰ ਸਰਕਾਰ ਆਵੇ, ਅਸੀਂ ਇਹ ਕਾਨੂੰਨ ਹੈ ਜਿਹੜਾ ਉਹ ਜ਼ਰੂਰ ਬਣਵਾ ਕੇ ਛੱਡਾਂਗੇ, ਚਾਹੇ ਜਿਵੇਂ ਮਰਜ਼ੀ ਹੋ ਜਾਵੇ।
ਅੱਛਾ, ਇੱਕ ਇਹ ਦੱਸੋ ਜੀ, ਉਹਨਾਂ ਦੀ ਭਾਈ ਸਾਹਿਬ ਦੀ ਸਿਹਤ ਕਿਵੇਂ ਹੈ? ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ, ਉਹਨਾਂ ਨੇ ਗਰਮੀ ਵੀ ਦੇਖੀ, 50 ਡਿਗਰੀ ਟੈਂਪਰੇਚਰ ਵੀ ਬੈਠੇ ਰਹੇ ਨੇ ਉਹ, ਤੇ ਮਾਈਨਸ ਦੇ ਟੈਂਪਰੇਚਰ ਦੇ ਵਿੱਚ ਵੀ ਰਹੇ ਨੇ। ਕਿੰਨਾ ਲੰਬਾ ਸਮਾਂ ਹਨੇਰੀ, ਮੀਂਹ, ਝੱਖੜ ਝੱਲੇ ਨੇ ਉਹਨਾਂ ਨੇ, ਤੇ ਹੁਣ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ, ਸਿਹਤ ਦਾ?
ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਸੰਦੇਸ਼ ਦਿੱਤਾ ਹੈ ਤੇ ਸਾਨੂੰ ਇੱਕੋ ਗੱਲ ਸਿਖਾਈ ਹੈ ਕਿ ਇਸ ਸੰਸਾਰ ਵਿੱਚ ਜੀਵਨ ਬਸਰ ਕਰਦੇ ਹੋਇਆਂ ਸਿਰਫ ਤੇ ਸਿਰਫ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਕਹਿਣਾ ਹੈ। ਅਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਆਪ ਜੀ ਨੂੰ ਦੱਸ ਦੇਣਾ, 12 ਅਕਤੂਬਰ ਨੂੰ ਜਦੋਂ ਭਾਈ ਸਾਹਿਬ ਇਸ ਟਾਵਰ ਤੇ ਚੜ੍ਹੇ ਸਨ, ਉਹਨਾਂ ਦਾ ਵਜ਼ਨ 1 ਕੁਇੰਟਲ 20 ਕਿਲੋ ਸੀ। ਉਸ ਦਿਨ ਤੋਂ ਬਾਅਦ ਅਸੀਂ ਜਿੰਨੀ ਕੁ ਵੀ ਉਹਨਾਂ ਤੱਕ ਪਹੁੰਚ ਕਰਦੇ ਰਹੇ ਔਰ ਸਹਿਜੇ ਸਹਿਜੇ ਸੰਘਰਸ਼ ਲੜਦਿਆਂ ਲੜਦਿਆਂ ਹੁਣ ਉਹਨਾਂ ਦਾ ਵਜ਼ਨ ਮੈਂ ਕਹਿੰਦਾ 50% ਜਿਹੜਾ ਉਹ ਡਾਊਨ ਹੋ ਚੁੱਕਿਆ ਹੈ ਔਰ ਉਹਨਾਂ ਦੀ ਪਲਸ ਹੈ ਜਿਹੜੀ ਉਹ ਇੰਨੀ ਡਾਊਨ ਚਲੀ ਜਾਂਦੀ ਹੈ ਕਿ ਕਈ ਵਾਰੀ 43, 42 ਥੱਲੇ ਦੀ ਪਲਸ ਹੈ ਜਿਹੜੀ ਉਹ ਚਲੀ ਜਾਂਦੀ ਹੈ। ਤੇ ਬੀਪੀ ਹੈ ਜਿਹੜਾ, ਜਦੋਂ ਕਿ ਆਪਾਂ 80, 120 ਕਹਿੰਦੇ ਆ, ਉਹਨਾਂ ਦਾ ਉੱਪਰਲਾ ਬੀਪੀ ਕਈ ਵਾਰੀ 180 ਚਲਾ ਜਾਂਦਾ ਹੈ ਤੇ 130, 32 ਵੀ ਚਲਾ ਜਾਂਦਾ ਹੈ। ਟੈਂਪਰੇਚਰ ਹੈ ਜਿਹੜਾ ਆਮ ਨਾਰਮਲ ਆਪਾਂ 98 ਡਿਗਰੀ ਪੁਆਇੰਟ 4 ਕਹਿੰਦੇ ਆ, ਪਰ ਕਈ ਵਾਰੀ ਭਾਈ ਸਾਹਿਬ ਦਾ ਟੈਂਪਰੇਚਰ ਲਗਾਤਾਰ 105 ਡਿਗਰੀ ਤੱਕ ਵੀ ਗਿਆ ਹੈ। ਪਰ ਇੰਨੀ ਮੁਸ਼ਕਲਾਤ ਹੋਣ ਦੇ ਬਾਵਜੂਦ ਵੀ ਉਹ ਇੱਕ ਫੌਜੀ ਜਵਾਨ ਹੈ ਔਰ 10ਵੀਂ ਫੌਜ ਦਾ ਇੱਕ ਮੁਜੱਦਰ ਰਿਹਾ ਹੈ। ਔਰ ਠੀਕ ਹੈ, ਜਦੋਂ ਪਹਿਲਾਂ 84 ਦੇ ਵਿੱਚ ਬੇਅਦਬੀ ਹੋਈ, ਦਾਸ ਨੇ ਆਪਣੀ ਨੌਕਰੀ ਛੱਡੀ ਅਤੇ ਇਹਨਾਂ ਬੇਅਦਬੀਆਂ ਦੇ ਖਿਲਾਫ ਉਦੋਂ ਵੀ ਲੜੇ ਤੇ ਹੁਣ ਵੀ ਲੜ ਰਹੇ ਆ। ਤੇ ਭਾਈ ਗੁਰਜੀਤ ਸਿੰਘ ਦਾ ਵੀ ਇੱਕ ਇਤਿਹਾਸ ਹੈ ਕਿ ਉਹਨਾਂ ਨੇ ਵੀ ਕਦੇ ਕਿਸੇ ਦੀ ਤੈਅ ਨਹੀਂ ਸਮਝੀ ਹੈਗੀ ਅਤੇ ਉਹਨਾਂ ਨੇ ਵੀ ਆਪਣੀ ਸਰਵਿਸ ਸੀ ਜਿਹੜੀ ਉਹ ਛੱਡ ਕੇ ਤੇ ਆ ਕੇ ਆਪਣਾ ਕਿੱਤਾ ਕੀਤਾ। ਔਰ ਅੱਜ ਵੀ ਭਾਈ ਗੁਰਜੀਤ ਸਿੰਘ ਉਸੇ ਤਰ੍ਹਾਂ ਜਿਵੇਂ ਫੌਜੀ ਜਵਾਨ ਜਿਸ ਮਕਸਦ ਲਈ ਲੜ ਪੈਂਦੇ ਨੇ, ਉਸ ਮਕਸਦ ਨੂੰ ਪੂਰਾ ਕਰਦੇ ਨੇ। ਅੱਜ ਵੀ ਕਈ ਵਾਰ ਉਹਨਾਂ ਤੱਕ ਸੁਨੇਹੇ ਗਏ ਨੇ ਕਿ ਭਾਈ ਸਾਹਿਬ ਆਪਣੀ ਜਿੱਦ ਛੱਡ ਦਿਓ, ਕਿ ਭਾਈ ਸਾਹਿਬ ਆਪਣੀ ਜਿੱਦ ਛੱਡ ਦਿਓ। ਕਈ ਵਾਰ ਉਹ ਆਪਣੇ ਸਾਥੀਆਂ ਨਾਲ ਵੀ ਔਖੇ ਹੋਏ ਨੇ, ਕਿਉਂਕਿ ਸਾਥੀਆਂ ਨੇ ਵੀ ਕਈ ਵਾਰੀ ਸਲਾਹ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਜੋ ਗੁਰੂ ਪਾਤਸ਼ਾਹ ਦੇ ਨਾਲ ਅਹਿਦ ਕੀਤਾ ਹੋਇਆ ਹੈ, ਜੋ ਬਚਨ ਕੀਤਾ ਹੈ, ਅਰਦਾਸ ਕੀਤਾ ਹੋਇਆ ਹੈ, ਉਹਨਾਂ ਪੁਰਾਤਨ ਸਿੰਘਾਂ ਵਾਂਗੂ ਹੀ ਨਿਭਾ ਕੇ ਆਣਗੇ ਤੇ ਇੱਥੇ ਜੈਕਾਰੇ ਵੀ ਗੂੰਜਣਗੇ। ਸਾਨੂੰ ਸਾਰੇ
ਬੋਲੇ ਸੋ ਨਿਹਾਲ।
ਤਾਂ ਇਹ ਅਸੀਂ ਤੁਹਾਨੂੰ ਉਹਨਾਂ ਦੇ ਜੋ ਸਾਥੀ ਨੇ ਫੌਜੀ, ਇਹਨਾਂ ਦੀ ਗੱਲਬਾਤ ਸੁਣਾਈ ਹੈ ਔਰ ਬਹੁਤ ਜੋਸ਼ ਨਾਲ ਇਹਨਾਂ ਨੇ ਦੱਸਿਆ ਹੈ ਕਿ ਪੂਰੇ ਅਸੀਂ ਆਪਣੀ ਗੱਲ ਤੇ ਅੜੇ ਹੋਏ ਹਾਂ। ਦੇਖੋ, ਇਹਨਾਂ ਦੀ ਜੋ ਮੰਗ ਹੈ, ਬਿਲਕੁਲ ਜਾਇਜ਼ ਮੰਗ ਹੈ। ਕੋਈ ਧਰਮ, ਕੋਈ ਪਾਰਟੀ, ਕੋਈ ਵਰਗ ਇਹ ਨਹੀਂ ਕਹਿ ਸਕਦਾ ਕਿ ਇਹ ਕਾਨੂੰਨ ਨਾ ਬਣੇ। ਫਿਰ ਜਦ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਇਹ ਗੱਲ ਨਹੀਂ ਸਮਝ ਆਉਂਦੀ ਸਰਕਾਰ ਦੀ ਕਿ 6 ਮਹੀਨੇ ਦਾ ਟਾਈਮ ਕਿਉਂ ਪਾਇਆ। ਤਾਂ ਹੁਣ ਸਾਡੀ ਵੀ ਇਹ ਅਪੀਲ ਹੈ, ਸਾਰੇ ਲੋਕਾਂ ਦੀ ਵੀ, ਇੱਕ ਸੰਗਤ ਦੀ ਅਪੀਲ ਹੈ ਕਿ ਇਸ ਨੂੰ ਮਤਲਬ ਲੰਬੇ ਸਮੇਂ ਉਹਦੇ 'ਚ ਨਾ ਪਾਇਆ ਜਾਵੇ। ਇਹ ਕਾਨੂੰਨ ਤੇ ਜਾਂ ਕਿਸੇ ਨੂੰ ਕੋਈ ਆਪੱਤੀ ਨਹੀਂ ਹੈਗੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਤਾਂ ਇਹ ਕਾਨੂੰਨ ਲੰਬਾ ਪਾ ਕੇ ਸਰਕਾਰਾਂ ਇਹਦੇ ਖੇਲ ਨਾ ਖੇਲਣ ਇਹਦੇ ਨਾਲ। ਇਸ ਕਾਨੂੰਨ ਨੂੰ ਜਲਦੀ ਤੋਂ ਜਲਦੀ ਬਣਾ ਕੇ ਉਸ ਦਾ ਬਿੱਲ ਨੂੰ ਲਾਗੂ, ਇੰਪਲੀਮੈਂਟ ਕਰ ਦੇਣਾ ਚਾਹੀਦਾ ਹੈ, ਤਾਂ ਕਿ ਲੋਕ ਕਿਸੇ ਵੀ ਧਰਮ ਦੇ ਜੋ ਧਾਰਮਿਕ ਗ੍ਰੰਥ ਨੇ, ਬੇਅਦਬੀ ਕਰਨ ਤੋਂ 100 ਵਾਰ ਸੋਚਣ ਉਹ। ਧੰਨਵਾਦ ਜੀ। ਹਾਂਜੀ, ਹੁਣ ਤੁਹਾਨੂੰ ਅਸੀਂ ਗੱਲਬਾਤ ਕਰਾਉਣੇ ਆ ਬਾਬਾ ਜੀ ਨਾਲ, ਇਹਨਾਂ ਦਾ ਨਾਮ ਵੀ ਜਾਣ ਲੈਂਦੇ ਆ ਤੇ ਇਹਨਾਂ ਤੋਂ ਵੀ ਮੋਰਚੇ ਬਾਰੇ ਜਾਣਕਾਰੀ ਲੈਂਦੇ ਆ, ਕੀ ਵਿਚਾਰ ਨੇ ਇਹਨਾਂ ਦੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਜੀ ਜੱਸਾ ਸਿੰਘ ਜੀ। ਤੇ ਅਸੀਂ ਸਮਾਣੇ ਦੇ ਹੀ ਰਹਿਣ ਵਾਲੇ ਹਾਂ, ਲੋਕਲ ਬਸ਼ਿੰਦੇ ਹਾਂ ਇੱਥੋਂ ਦੇ। ਜਦੋਂ ਤੋਂ ਪਾਕਿਸਤਾਨ ਤੋਂ ਆਏ ਅਸੀਂ, ਉਦੋਂ ਤੋਂ ਗੱਦੀ ਉੱਤੇ ਬੈਠੇ ਹੋਏ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਆਪਣਾ ਰਹਿਬਰ ਮੰਨਦੇ ਹਾਂ ਤੇ ਉਹਨਾਂ ਦੀ ਆਨ ਬਾਨ ਸ਼ਾਨ ਦੇ ਵਾਸਤੇ ਅਸੀਂ ਬਾਬਾ ਗੁਰਜੀਤ ਸਿੰਘ ਜੀ ਦਾ ਸਮਰਥਨ ਕਰ ਰਹੇ ਹਾਂ। ਉਹਨਾਂ ਦਾ ਜੋ ਮਕਸਦ ਲਿਆ ਹੋਇਆ ਹੈ, ਉਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ ਅਤੇ ਨਾਲ ਹੋਰ ਸਾਰੀਆਂ ਸੰਗਤਾਂ ਨੂੰ, ਆਪਣੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਿੰਨੀ ਵੀ ਬੈਠੀ ਹੈ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵਸਦੇ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ, ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਾਂਗੇ ਵੀ ਬਾਬਾ ਗੁਰਜੀਤ ਸਿੰਘ ਜੀ ਨੇ ਇਹ ਜਿਹੜੀ ਮੰਗ ਰੱਖੀ ਹੈ, ਬਹੁਤ ਚੰਗੀ ਮੰਗ ਰੱਖੀ ਹੈ ਸਾਰਿਆਂ ਧਰਮਾਂ ਦੇ ਵਾਸਤੇ। ਇਹ ਮੈਂ ਸਮਝਦਾ ਕਿ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ, ਕੋਈ ਭਾਵੇਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੈ, ਉਹਨੂੰ ਆਪਣੇ ਰਹਿਬਰ ਦੀ ਆਨ ਬਾਨ ਸ਼ਾਨ ਦੇ ਵਾਸਤੇ ਸਭ ਤੋਂ ਪਹਿਲੋਂ ਸੋਚਣਾ ਚਾਹੀਦਾ ਹੈ। ਬਾਕੀ ਸਾਰੇ ਕੰਮ ਬਾਅਦ ਦੇ ਵਿੱਚ, ਪਹਿਲੋਂ ਆਪਣੇ ਪਤੀ ਪਰਮੇਸ਼ਰ, ਜਿਹਨੂੰ ਆਪਾਂ ਮੰਨਦੇ ਹਾਂ, ਜਿਹੜਾ ਸਾਨੂੰ ਸਭ ਕੁਝ ਦੇ ਰਿਹਾ ਹੈ ਇਹ ਜ਼ਿੰਦਗੀ ਦੇ ਵਿੱਚ, ਸਵਾਸ ਅਨਮੋਲਕ, ਪਰਿਵਾਰ, ਖਾਨ ਪਾਨ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ, ਜਿਹਨੇ ਸਾਨੂੰ ਇੰਨੀ ਸੋਹਣੀ ਦੁਨੀਆ ਦੇ ਵਿੱਚ ਭੇਜਿਆ, ਰੰਗ ਬਰੰਗੀ ਦੁਨੀਆ, ਜਿਹਨੂੰ ਆਪਾਂ ਹਰ ਰੋਜ਼ ਹੀ ਨਿਹਾਰਨੇ ਆਂ। ਐਸੀ ਦੁਨੀਆ ਜਿਹਨੇ ਪਰਮਾਤਮਾ ਨੇ ਵਿਖਾਈ, ਉਹਦੇ ਦਿੱਤੇ ਹੋਈ ਪਾਵਨ ਪਵਿੱਤਰ ਪਾਕ ਜਿਹੜੀ ਬਾਣੀ ਹੈ, ਸਾਨੂੰ ਜਿਹੜੀ ਸੇਧ ਦਿੰਦੀ ਹੈ, ਉਹਦੀ ਬੇਅਦਬੀ ਹੋਵੇ ਤੇ ਸਾਡੇ ਹੀ ਪੰਜਾਬ ਦੇ ਵਿੱਚ ਸਾਡੀਆਂ ਅੱਖਾਂ ਦੇ ਸਾਹਮਣੇ ਹੋਵੇ ਤੇ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਹਰ ਇੱਕ ਧਰਮ ਦੇ ਹਰ ਇੱਕ ਬੰਦੇ ਨੂੰ ਆਪਣੇ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਹੈ ਆਪਣੇ ਧਾਰਮਿਕ ਗ੍ਰੰਥਾਂ ਦੇ ਵਾਸਤੇ। ਇਹੋ ਜਿਹੇ ਜਿਹੜੇ ਕੰਮ ਹਨ ਸਾਧ ਸੰਗਤ ਜੀ, ਇਹ ਰੋਜ਼-ਰੋਜ਼ ਨਹੀਂ ਕੀਤੇ ਜਾਂਦੇ। ਇਹ ਬੜੇ ਹੀ ਵੱਖਰੇ ਢੰਗ ਦੇ ਨਾਲ, ਤਰੀਕੇ ਦੇ ਨਾਲ ਜੋਸ਼ ਜੋਰਾਂ ਸ਼ੋਰਾਂ ਦੇ ਨਾਲ ਕੀਤੇ ਜਾਂਦੇ ਹਨ ਕੁਰਬਾਨੀਆਂ। ਜਦੋਂ ਵੀ ਲੋੜ ਪੈਂਦੀ ਹੈ ਧਰਮ ਨੂੰ, ਕੌਮ ਨੂੰ, ਤੇ ਉਦੋਂ ਹੀ ਯੋਧੇ ਜਿਹੜੇ ਹਨ ਕੁਰਬਾਨੀਆਂ ਕਰਦੇ ਹਨ ਆਪਣੀ ਕੌਮ ਦੇ ਵਾਸਤੇ, ਜਿਵੇਂ ਬਾਬਾ ਗੁਰਜੀਤ ਸਿੰਘ ਜੀ ਸਾਡੇ ਕਰ ਰਹੇ ਹਨ। 10 ਮਹੀਨਿਆਂ ਤੋਂ ਚੜ੍ਹੇ ਹੋਏ ਹਨ ਟਾਵਰ ਦੇ ਉੱਤੇ। ਤੇ ਹੁਣ ਸਾਰੀਆਂ ਸੰਗਤਾਂ ਦੀ ਸਰਕਾਰ ਨੂੰ ਇਹ ਬੇਨਤੀ ਹੈ ਭਈ ਹੁਣ ਤੁਸੀਂ ਜਿਹੜੀ ਕਹਿੰਦੇ ਹੋ ਭਈ ਰਾਏ ਲੈਣੀ ਹੈ, ਕਿਹਦੀ ਰਾਏ ਲੈਣੀ ਹੈ? ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਤੁਹਾਨੂੰ ਅਪੀਲ ਕਰ ਰਹੇ ਹਨ ਭਈ ਤੁਸੀਂ ਕਾਨੂੰਨ ਬਣਾਓ। ਗ੍ਰੰਥਾਂ ਦੀ ਆਨ ਬਾਨ ਸ਼ਾਨ, ਇਹ ਤੁਹਾਡੇ ਵੀ ਧਾਰਮਿਕ ਗ੍ਰੰਥ ਹਨ ਜਿਨ੍ਹਾਂ ਦੀਆਂ ਸਹੁੰਆਂ ਚੁੱਕ ਕੇ ਤੁਸੀਂ ਆਪਣੀਆਂ ਸਰਕਾਰਾਂ ਬਣਾਉਂਦੇ ਹੋ, ਲੋਕਾਂ ਨੂੰ ਭਰਮਾਉਂਦੇ ਹੋ, ਇਹਨਾਂ ਦੇ ਅੱਗੇ ਜਾ ਕੇ ਮੱਥੇ ਟੇਕਦੇ ਹੋ। ਕੋਈ ਭਾਵੇਂ ਮੰਦਰ ਦੇ ਵਿੱਚ ਮੱਥਾ ਟੇਕਦਾ ਜਾ ਕੇ ਲੀਡਰ, ਕੋਈ ਮਸਜਿਦ ਦੇ ਵਿੱਚ ਮੱਥਾ ਟੇਕਦਾ ਹੈ, ਜਾਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦਾ ਹੈ ਲੀਡਰ ਬਣ ਕੇ, ਤੇ ਇਹਨਾਂ ਦੇ ਪਾਸੋਂ ਹੀ ਸੁੱਖਾਂ ਦੀਆਂ ਦਾਤਾਂ ਮੰਗਦੇ ਹੋ, ਇਹਨਾਂ ਦੀਆਂ ਪ੍ਰਮਾਤਮਾ ਦੇ ਨਾਮ ਦੀਆਂ ਹੀ ਸਹੁੰਆਂ ਚੁੱਕਦੇ ਹੋ ਜਦੋਂ ਤੁਸੀਂ ਲੀਡਰ ਬਣਦੇ ਹੋ। ਤੇ ਐਸੇ ਪ੍ਰਮਾਤਮਾ ਦੇ ਨਾਮ ਨੂੰ ਉੱਚਾ ਤੇ ਸੁੱਚਾ ਹੋਰ ਬਣਾਉਣ ਦੇ ਵਾਸਤੇ ਤੁਸੀਂ ਕਾਨੂੰਨ ਬਣਾਉਣ ਵਾਸਤੇ ਕਿਹਦੇ ਕੋਲੋਂ ਪੁੱਛਣਾ ਹੈ? ਸੋ ਬੇਨਤੀ ਕਰ ਰਹੇ ਹਾਂ ਭਈ ਸਾਡੇ ਕੋਲ ਸਮਾਂ ਨਹੀਂ ਹੈ, ਜਿਵੇਂ ਤੁਸੀਂ 6 ਮਹੀਨਿਆਂ ਦਾ ਸਮਾਂ ਪਾਇਆ ਹੈ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈ। ਭਾਈ ਗੁਰਜੀਤ ਸਿੰਘ ਜੀ ਦੀ ਸਿਹਤ ਜਿਹੜੀ ਹੈ ਬਹੁਤ ਡਾਊਨ ਹੈ, ਸੋ ਉਹਨਾਂ ਨੇ ਪ੍ਰਸ਼ਾਦਾ ਪਾਣੀ ਵੀ ਛੱਡਿਆ ਹੋਇਆ ਹੈ, ਦਵਾਈ ਲੈਣੀ ਵੀ ਬੰਦ ਕੀਤੀ ਹੋਈ ਹੈ। ਉਹ ਤੇ ਆਪਣੇ ਵੱਲੋਂ ਬਹੁਤ ਸ਼ੁਰੂ ਤੋਂ ਹੀ ਸਖਤ ਫੈਸਲਾ ਲੈਂਦੇ ਹੋਏ ਨਜ਼ਰ ਆਉਂਦੇ ਹਨ, ਐਲਾਨ ਕਰਦੇ ਹਨ, ਲੇਕਿਨ ਸੰਗਤਾਂ ਆਪਣੇ ਵੱਲੋਂ ਜ਼ੋਰ ਪਾ ਕੇ ਉਹਨਾਂ ਨੂੰ ਰੋਕਦੀਆਂ ਹਨ ਭਈ ਆਪਾਂ ਸਰਕਾਰ ਨੂੰ ਮਨਾਉਣਾ ਹੈ ਤੇ ਆਪਾਂ ਲੜਨਾ ਹੈ। ਸੰਘਰਸ਼ ਜਿਹੜਾ ਆਪਾਂ ਵਿੱਢਿਆ ਹੈ ਤੇ ਇਹਦੇ ਵਾਸਤੇ ਤੁਹਾਡੀ ਤੰਦਰੁਸਤੀ ਜਿਹੜੀ ਹੈ ਇਹ ਸਭ ਨਾਲੋਂ ਜ਼ਿਆਦਾ ਜ਼ਰੂਰੀ ਹੈ। ਸੋ ਇਸ ਕਰਕੇ ਉਹ ਸੰਗਤਾਂ ਦਾ ਬਚਨ ਮੰਨਦੇ ਹੋਏ ਥੋੜ੍ਹਾ ਤਰਲ ਪਦਾਰਥ ਜਿਹੜਾ ਹੁੰਦਾ ਹੈ ਉਹ ਲੈਂਦੇ ਹਨ। ਲੇਕਿਨ ਹੁਣ ਜਦੋਂ ਭਗਵੰਤ ਮਾਨ ਸਰਕਾਰ ਨੇ ਮਨ੍ਹਾ ਕਰ ਦਿੱਤਾ ਭਈ 6 ਮਹੀਨੇ ਟਾਈਮ ਅੱਗੇ ਪਾ ਦਿੱਤਾ ਗਿਆ ਹੈ, ਕਾਨੂੰਨ ਅਜੇ ਨਹੀਂ ਬਣੇਗਾ, ਉਸ ਦਿਨ ਤੋਂ ਉਹਨਾਂ ਨੇ ਫਿਰ ਦਵਾਈ ਬੂਟੀ ਲੈਣੀ ਬੰਦ ਕਰ ਦਿੱਤੀ ਹੋਈ ਹੈ। ਉਹਦੇ ਕਰਕੇ ਸਿਹਤ ਜਿਹੜੀ ਹੈ ਬੜੀ ਕਮਜ਼ੋਰ ਹੈ। ਦਿਨ ਪਰ ਦਿਨ ਇੱਕ ਇੱਕ ਸਾਹ ਜਿਹੜਾ ਮੈਂ ਕਹਿੰਦਾ ਹਾਂ ਉਹਨਾਂ ਦੇ ਵਾਸਤੇ ਲੈਣਾ ਬਹੁਤ ਹੀ ਕੀਮਤੀ ਹੈ। ਬਹੁਤ ਔਖਾ ਹੈ ਟਾਵਰ ਦੇ ਉੱਤੇ ਬਹਿਣਾ ਗਰਮੀ ਦੇ ਵਿੱਚ। ਤੁਸੀਂ ਵੇਖੋ ਮੱਛਰ ਕਿੰਨਾ ਹੁੰਦਾ ਹੈ, ਗਰਮੀ ਕਿੰਨੀ ਹੁੰਦੀ ਹੈ ਤੇ ਹਵਾਵਾਂ, ਹੁਣ ਸਾਉਣ ਦਾ ਮਹੀਨਾ ਹੈ, ਝੱਖੜ ਝਾਂਗੀ ਬਹੁਤ ਜ਼ਿਆਦਾ ਚੱਲਦੇ ਹਨ ਤੇ ਟਾਵਰ ਹਿੱਲਦਾ ਹੈ। ਤੁਸੀਂ ਵੇਖੋ ਆਪਾਂ ਥੱਲੇ ਖਲੋਤੇ ਵੀ ਡਰਨੇ ਆ ਤੇ ਉਹ ਉੱਤੇ ਬੈਠੇ ਹਨ ਟਾਵਰ ਦੇ ਉੱਤੇ, ਬਹੁਤ ਵੱਡਾ ਜਿਗਰਾ ਹੈ ਉਹਨਾਂ ਦਾ। ਲੇਕਿਨ ਆਪਾਂ ਨੂੰ ਸੋਚਣਾ ਚਾਹੀਦਾ ਹੈ, ਅੱਜ ਇੱਕ ਇਨਸਾਨ ਦੀ ਜ਼ਿੰਦਗੀ ਬਚਾਉਣ ਦੇ ਵਾਸਤੇ ਆਪਾਂ ਰਾਹ ਦੇ ਵਿੱਚ ਇੱਕ ਕੁੱਤਾ ਵੀ ਡਿੱਗਿਆ ਪਿਆ ਹੋਵੇ, ਉਹਦੇ ਵਾਸਤੇ ਵੀ ਉਤਰ ਕੇ ਆਪਾਂ ਉਹਨੂੰ ਵੀ ਚੁੱਕ ਕੇ ਪਾਸੇ ਕਰ ਦਿੰਨੇ ਆ, ਪਾਣੀ ਪਿਆ ਦਿੰਨੇ ਆ, ਦਇਆ ਦੇ ਤੌਰ ਤੇ, ਇਨਸਾਨੀਅਤ ਦੇ ਨਾਤੇ। ਤੇ ਅੱਜ ਇੱਕ ਇਨਸਾਨ ਆਪਣੀ ਜਾਨ ਕੁਰਬਾਨ ਕਰ ਰਿਹਾ ਹੈ, ਧਰਮ ਦੇ ਲੇਖੇ ਲਾ ਰਿਹਾ ਹੈ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਦੀ ਜਾਨ ਜਿਹੜੀ ਹੈ ਬਚਾਈਏ। ਇੱਕ ਮਾਂ ਦਾ ਪੁੱਤਰ ਜਿਹੜਾ ਜਿਵੇਂ ਟਾਵਰ ਦੇ ਉੱਤੇ ਸਹੀ ਸਲਾਮਤ ਚੜ੍ਹਿਆ ਸੀ, ਉਵੇਂ ਹੀ ਸਹੀ ਸਲਾਮਤ ਉਹ ਥੱਲੇ ਉਤਰ ਕੇ ਆਵੇ ਆਪਣੇ ਪਰਿਵਾਰ ਦੇ ਵਿੱਚ। ਆਪਣਾ ਸਾਰਿਆਂ ਦਾ ਇਨਸਾਨੀ ਧਰਮ ਇਹ ਬਣਦਾ ਹੈ। ਸੋ ਸਰਕਾਰ ਨੂੰ ਵੱਧ ਤੋਂ ਵੱਧ ਬੇਨਤੀ ਕਰਾਂਗੇ, ਅਪੀਲ ਕਰਾਂਗੇ ਵੀ ਉਹ ਛੇਤੀ ਤੋਂ ਛੇਤੀ ਕਾਨੂੰਨ ਬਣਾਵੇ। ਜਿਹੜਾ ਸਮਾਂ ਤੁਸੀਂ ਰੱਖਿਆ ਹੈ ਇਹਨੂੰ ਛੱਡ ਕੇ ਤੇ ਛੇਤੀ ਦੇ ਨਾਲ ਕਾਨੂੰਨ ਬਣਾ ਕੇ ਬਾਬਾ ਗੁਰਜੀਤ ਸਿੰਘ ਜੀ ਨੂੰ ਥੱਲੇ ਲਾਹ ਲਿਆ ਜਾਵੇ। ਸਾਰੀ ਸੰਗਤ ਨੂੰ ਵੀ ਅਪੀਲ ਕਰਨੇ ਆ ਵੀ ਜੇ ਸਰਕਾਰ ਨਹੀਂ ਮੰਨ ਰਹੀ ਤੇ ਸਾਡੇ ਵਿੱਚ ਘਾਟ ਹੈ, ਕਿਉਂਕਿ ਆਪਾਂ ਇਕੱਠ ਨਹੀਂ ਕਰ ਰਹੇ। ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਹੈ ਵੀ ਇੱਕ ਵੱਡਾ ਇਕੱਠ ਕਰਕੇ ਆਪਾਂ ਕੋਈ ਆਪਣੇ ਵੱਲੋਂ, ਜੇ ਸਰਕਾਰ ਅਜੇ ਵੀ ਕਾਨੂੰਨ ਨਹੀਂ ਬਣਾਉਂਦੀ, ਇਹ ਕੋਈ ਵੱਡਾ ਸੰਘਰਸ਼ ਵਿੱਢੀਏ ਆਪਾਂ, ਸੰਘਰਸ਼ ਨੂੰ ਤਿੱਖਿਆਂ ਕਰੀਏ, ਕੋਈ ਰੋਡ ਜਾਮ ਕਰੀਏ, ਵੱਡਾ ਹਾਈਵੇ, ਤਾਂ ਕਿ ਸਰਕਾਰ ਜਿਹੜੀ ਹੈ ਆਪ ਆ ਕੇ ਸਾਡੇ ਸਾਹਮਣੇ ਆਪ ਇਹ ਕਾਨੂੰਨ ਬਣਾ ਕੇ ਸਾਡੇ ਹੱਥ ਦੇ ਵਿੱਚ ਫੜਾਵੇ। ਸੋ ਇਹੋ ਹੀ ਬੇਨਤੀ ਕਰਾਂਗੇ ਸਾਰਿਆਂ ਨੂੰ, ਵੱਧ ਚੜ੍ਹ ਕੇ ਸਹਿਯੋਗ ਦਿਓ ਮੋਰਚੇ ਦਾ। ਇਹ ਮੋਰਚਾ ਫਤਿਹ ਕਰੀਏ ਆਪਾਂ, ਗੁਰਾਂ ਦੇ ਕੋਲੋਂ ਖੁਸ਼ੀਆਂ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਬਾ ਜੀ ਨੇ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ। ਬਾਬਾ ਜੀ ਨੇ ਇੱਕ ਇਹ ਖਾਸ ਤੌਰ ਤੇ ਗੱਲ ਜੋ ਕਹੀ ਹੈ, ਬੜੀ ਚੰਗੀ ਉਹ ਹੈ ਸਾਰੇ ਮਤਲਬ ਪੰਜਾਬ ਦੇ ਲੋਕਾਂ ਨੂੰ ਕਿ ਕਿਸੇ ਧਰਮ ਦਾ ਮੋਰਚਾ ਨਹੀਂ ਇਹ, ਸਿੱਖਾਂ ਦਾ ਮੋਰਚਾ ਨਹੀਂ। ਜਦੋਂ ਇਹ ਕਾਨੂੰਨ ਬਣਨਾ ਹੈ ਤਾਂ ਇਹ ਹਰ ਧਰਮ ਵਾਸਤੇ ਬਣਨਾ ਹੈ। ਤਾਂ ਉਹਦੇ 'ਚ ਜੇ ਕਿਸੇ ਮੁਸਲਮਾਨਾਂ ਦੇ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ, ਉਹਦੇ ਖਿਲਾਫ ਵੀ ਕਾਨੂੰਨ ਬਣਨਾ ਹੈ, ਸਖਤ ਸਜ਼ਾਵਾਂ ਮਿਲਣਗੀਆਂ। ਤਾਂ ਜੇ ਮਤਲਬ ਗੀਤਾ ਦੀ, ਰਮਾਇਣ ਦੀ, ਕਿਸੇ ਵੀ ਮਤਲਬ ਧਰਮ ਦੀ, ਹਰ ਧਰਮ ਵਾਸਤੇ ਕਾਨੂੰਨ ਬਣ ਰਿਹਾ ਤਾਂ ਫਿਰ ਸਾਰੇ ਧਰਮਾਂ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਮਿਲ ਕੇ ਇਸ ਮੋਰਚੇ ਨੂੰ ਮਤਲਬ ਮਜ਼ਬੂਤ ਕਰਨ ਵਾਸਤੇ ਇਹਨਾਂ ਨੇ ਅਪੀਲ ਕੀਤੀ ਹੈ ਕਿ ਸਰਕਾਰਾਂ ਤੇ ਦਬਾਅ ਪਾਇਆ ਜਾ ਸਕੇ। ਧੰਨਵਾਦ।